ਤੇ ਆਹ ਦੇਖ ਕੀ ਗਾਹ ਪਾਇਆ, ਨਾ ਕੋਈ ਚਾਹ ਨਾ ਕੋਈ ਪਾਣੀ ਲੈਣਾ ਦੇਣਾ ਨਹੀਂ ਪੈਂਦੀ। ਕਿੱਥੇ ਸਾ ਪਾ ਪਈ ਕਈ ਜੀ ਮੈਂ ਤਾਂ ਲਾਉਂਦਾ। ਇਹ ਨੱਕਾ ਆਪਣੇ ਨੂੰ ਬੰਨੀ ਜਾਂਦਾ ਹੈਗਾ। ਤੇ ਸਟਾਰਟਰ ਔਨ ਕਰਤਾ ਆਪਾਂ, ਆ ਇੱਕ ਗੇਅਰ ਲੱਗੀ। ਆਹ ਮੋਟਰ ਚਲਾਉਣੇ ਆਪਾਂ, ਇਹਦੇ ਅੱਗੇ ਨਾ ਪਾਈਪ ਚੜਾਉਣਾ ਪੰਜ ਇੰਚੀ। ਕਿਵੇਂ ਇੱਧਰ ਛੱਡਣਾ, ਇੱਧਰ ਛੱਡਣਾ। ਚੱਕ ਲੈ ਚਾਬੀ ਪਾਨੇ, ਚੱਕ ਲੈ ਚਾਬੀ ਪਾਨੇ। ਹੁਣ ਆਪਾਂ ਜਾਂਦੇ। ਇੱਕ ਤਾਂ ਮੈਸੇਜ ਵਾਲਿਆਂ ਨੇ ਨਾ ਮੇਰਾ ਦਿਮਾਗ ਖਰਾਬ ਕਰ ਰੱਖਿਆ, ਜੇ ਸਾਇਲੈਂਟ ਕਰਦਾ ਫਿਰ ਵੀ ਪੰਗਾ ਹੀ ਹੋ ਜਾਂਦਾ। ਹੁਣ ਆਪਾਂ ਪਾਣੀ ਲਾਉਣ ਜਾਂਦੇ ਤੇ ਲਾਉਣਾ ਤਾਂ ਕੱਲ੍ਹ ਹੀ ਸੀ ਪਾਣੀ, ਉਹ ਲੀਲਾ ਲਾਈ ਜਾਂਦਾ ਸੀ ਉੱਥੇ ਨਾ ਆਪਣਾ ਪੜੋਸੀ। ਕਦੋਂ ਮੈਂ ਤੁਹਾਨੂੰ ਨੱਕੇ ਜਿਹੇ ਦਿਖਾਏ ਆ, ਪ੍ਰੈਸ਼ਰ ਜੇ ਨਾਲ ਨਿਕਲਦਾ ਸੀ ਪਾਣੀ, ਉਹੀ ਚੱਪੂ ਕੱਸ ਕੇ ਆਉਣਾ ਚਾਬੀ ਨਾਲ ਤੇ ਉਹੀ ਪਾਈਪ 'ਚ ਛੱਡਾਂਗੇ। ਤੇ ਆਪਣਾ ਉਹ ਕਿੱਲਾ ਜਿਹਾ ਉਧਰ ਇੱਕ ਲਾ ਕੇ ਆਉਣੀ, ਉਧਰ ਕਣਕ ਹੈਗੀ ਇੱਕ ਕਿੱਲਾ। ਤਾਂ ਬਸ ਪਾਣੀ ਵਾਲਾ ਕਾਰਿਆਕ੍ਰਮ ਹੀ ਹੋਊਗਾ। ਤਿਆਰੀ ਸਭ ਤੋਂ ਔਖਾ ਹੁੰਦਾ ਕੰਮ, ਕਿੰਨੇ ਬੰਨੇ ਮਾਰਨੇ, ਮੋਟਰ ਲਿਆਉਣੀ ਛੱਡ ਕੇ। ਅੱਜ ਹੋ ਸਕਦਾ ਮੈਂ ਬਿਜਲੀ ਵਾਲੀ ਲਿਆਉਂਗਾ ਇੱਕ ਹੋਰ ਯਾਰ, ਕਿਉਂਕਿ ਬੱਦਲਵਾਈ ਤੇ ਮੌਸਮ ਨਾ ਠੰਡਾ ਜਿਹਾ ਹੈ। ਤਕਰੀਬਨ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਹੁਣ। ਤੇ ਜੇ ਫਿਰ ਇਕੱਲਾ ਸੋਲਰ ਛੱਡਦਾ ਹੈ ਤਾਂ ਕਿਹਨੂੰ ਪਾਈਪ ਭਰੂਗੀ? ਦੋ ਵਜੇ ਤੋਂ ਬਾਅਦ ਤਾਂ ਇਹ ਬੈਟਰੀ ਲੋ ਹੀ ਹੋ ਜਾਂਦੀ ਹੁੰਦੀ ਹੈ ਸੂਰਜ ਦੀ। ਪਰ ਘੰਟੇ 'ਚ ਕੀ ਦਾ ਕੀ ਕਿਆਰਾ ਲੱਗੂਗਾ ਤੇ ਕੀ ਖਾਲਾਂ 'ਚ ਖਾਲ ਹੀ ਪਾਈਪਾਂ 'ਚ ਪੈ ਜੂਗਾ। ਚਾਰ ਕਿੱਲੇ ਪਾਈਪ ਆ, ਇਹ ਭਰਨੀ ਹੈ ਸਾਰੀ, ਖਾਲੀ ਹੁੰਦੀ ਹੈ ਇਹ। ਫੇਰ ਤਿੰਨ ਕਿੱਲੇ ਖਾਲ ਹੈ ਤੇ ਫਿਰ ਸੋਲਰ ਕੀ ਕਰਨਾ? ਕਿਹੜੇ ਆਹ ਢੱਕਣ ਜੇ ਕਸੂ ਨਾ, ਇੱਥੋਂ ਨਾ ਇੱਕ ਲੀਕ ਹੋਣੋਂ ਨਹੀਂ ਹਟਦਾ। ਇਹ ਪਾਈਪ ਹੀ ਹੈ ਤਾਂ ਸਹੀ, ਜੇ ਪਾਣੀ ਜ਼ਿਆਦੇ ਹੈ ਫਿਰ ਤਾਂ ਕੋਈ ਨਹੀਂ, ਇੱਕ ਅੱਧੀ ਮੋਟਰ ਹੈ ਫਿਰ ਤਾਂ ਮੇਰਾ ਉੱਥੇ ਦੋ ਕਿਆਰੇ ਲੱਗਣਗੇ ਗਵਾਂਢੀਆਂ ਨਾਲ, ਇੱਕ ਲੱਗ ਜਾਂਦਾ ਹੁੰਦਾ ਹੈ, ਕਿਉਂਕਿ ਇੱਥੇ ਲੀਕ ਹੋਈ ਜਾਂਦਾ ਹੁੰਦਾ ਹੈ। ਇੱਥੇ ਕੱਸਦੇ ਆਪਾਂ ਢੱਕਣ ਕੱਲ੍ਹ ਵਾਲਾ, ਇੱਥੇ ਕੱਸਦੇ ਹਾਂ। ਲੀਲੇ ਨੇ ਨਹੀਂ ਖੋਲ੍ਹਿਆ ਕੱਲ੍ਹ। ਤੇ ਪਾਈਪ ਦੇ ਵਿੱਚ ਪਾਣੀ ਬਰਕਰਾਰ ਹੈ, ਇਹਦੇ ਵਿੱਚ ਖੜਾ ਦੇਖ, ਇੰਨਾ ਕੁ ਤਾਂ ਖੜਾ ਹੀ ਰਹਿੰਦਾ ਖਰੇ 'ਚ। ਤੇ ਆਪਾਂ ਇਹ ਕੱਸਦੇ ਹਾਂ ਢੱਕਣ। ਪਹਿਲਾਂ ਨਟ ਜੇ ਖੁੱਲ ਗਏ ਆ। ਗਟੜੋ ਲਾਣੇ ਤੇ ਗਟੜੋ ਕਾਲਾ ਲਾਈ ਜਾਂਦਾ ਉੱਥੇ ਪਾਣੀ। ਤੇ ਆਪਾਂ ਉਹਦੀ ਮੋਟਰ ਛੱਡ ਕੇ ਲਿਆਵਾਂਗੇ ਅੱਜ ਬਿਜਲੀ ਵਾਲੀ, ਕੇਰਾਂ ਆਪਾਂ ਸੋਲਰ ਛੱਡ ਦਾਂਗੇ। ਇਹ ਹੈ ਤਾਂ ਯਾਰ ਸਹੀ ਵੀ ਤੇ ਗਲਤ ਵੀ, ਕਿਉਂਕਿ ਇਹ ਨਟ ਜੇ ਖਰਾਬ ਹੋ ਜਾਂਦੇ, ਲੀਕ ਉਹਨੂੰ ਨਹੀਂ ਹਟਦੇ ਇਹ।
ਇਹ ਲੀਕ ਹੋਣੋਂ ਨਹੀਂ ਹਟਦੇ। ਪਾਣੀ ਬਾਹਲਾ ਟਾਈਟ ਵੀ ਨਹੀਂ ਕਰਦੇ, ਫਿਰ ਚੂੜੀਆਂ ਲੂਜ ਹੋਊਗਾ ਤਾਂ ਜਮੀ ਕੰਮ ਖੜ ਜੂਗਾ। ਹੁਣ ਅਗਲਾ ਨੱਕਾ ਦੇਖ ਕੇ ਆਉਣਾ ਮੈਂ ਉੱਥੇ, ਦੇਖਦੇ ਹਾਂ ਕਿੰਨਾ ਕੁ ਲੀਕ ਹੈ। ਆਹ ਦੇਖ ਪਾਣੀ ਨਾ ਲੀਕ ਹੈ ਨਾ, ਹਜੇ ਖੋਲਿਆ ਨਹੀਂ ਇਹ। ਇਹ ਆ ਜਾਈ ਜਾਂਦਾ, ਇਹ ਆਹ ਖਾਲ ਚ ਆਈ ਜਾਂਦਾ ਇੱਧਰ ਸਿੱਧਾ। ਇਹ ਢੱਕਣ ਖੋਲਿਆ ਪਿਆ ਹੋਇਆ ਇਹ, ਦੇਖਦਾ ਮੈਂ, ਖੜ ਜਾ। ਨਾ ਯਾਰ, ਕਸਿਆ ਪਿਆ ਪੂਰਾ। ਇਹਦੀ ਵੀ ਟਰਾਈ ਮਾਰ ਲਈ ਢੱਕਣ ਦੀ। ਹੁਣ ਆਪਾਂ ਉੱਥੇ ਬੰਨੇ ਕੱਢਦੇ ਆ ਯਾਰ ਜਾ ਕੇ। ਇਹਦੇ ਨਾਲ ਲਾਉਣੇ ਆ ਟੱਕਰ। ਹੋ ਗਿਆ ਡਨ। ਆਪਾਂ ਜਾਂਦੇ ਹੁਣ ਉਹ ਬਿਜਲੀ ਵਾਲੀ ਮੋਟਰ ਛੱਡਣਾ। ਕਾਲੇ ਦਾ ਲੱਗ ਗਿਆ ਸੀ ਬਾਹਣ ਅੱਧਾ ਕਿੱਲਾ, ਕਾਲੇ ਨੇ ਚੱਪੂ ਦਿੱਤਾ ਕੱਢ ਤੇ ਮੈਂ ਇੱਧਰ ਆਇਆ ਭੱਜ। ਤੇ ਹੁਣ ਜੱਗੇ ਨੇ ਵੱਢ ਲਿਆ ਤੇ ਲੱਖੀ ਕੀ ਮੋਟਰ ਵੀ ਉਹ ਚੱਲੀ ਜਾਂਦੀ ਸਾਹਮਣੇ, ਤੇ ਮੈਂ ਛੱਡ ਕੇ ਲਿਆਉਣਾ ਕਾਲੇ ਕੀ ਮੋਟਰ ਉਹ ਦੂਜੀ। ਹੁਣ ਆਖੋਗੇ ਉਹ ਕਿਵੇਂ? ਕਾਲਾ ਕਿਸੇ ਦੀਆਂ ਹੋਰ ਮੋਟਰਾਂ ਨਾਲ ਲਾਈ ਜਾਂਦਾ ਸੀ, ਕਾਲੇ ਦੀਆਂ ਮੋਟਰਾਂ ਆਪਦੀਆਂ ਬੰਦ ਖੜੀਆਂ ਸੀ। ਹੁਣ ਉਹ ਅਗਲੇ ਨੇ ਵੱਢ ਲਿਆ ਜੱਗੇ ਨੇ, ਤੇ ਮੈਂ ਕਾਲੇ ਦੀ ਮੋਟਰ ਲਿਆਉਣਾ ਛੱਡ ਕੇ। ਖਾਲ ਖਾਲੀ ਹੋ ਗਿਆ ਨਾ, ਮੈਂ ਸੋਲਰ ਛੱਡੂ ਆ ਕੇ। ਕੁਛ ਤਾਂ ਲੱਗ ਹੀ ਜਾਊਗਾ, ਉਹਨੇ ਚੱਪੂ ਜਿਹਾ ਕੱਢਤਾ ਸੀ। ਇੱਥੇ ਨਾ ਸੋਲਰ ਸਾਡੇ ਖਾਸੇ ਲੱਗੇ ਆ ਤੇ ਨਿਰੇ ਲੱਗੇ, ਕਾਹ ਸੀ, ਆਹ ਸੀ, ਉਹ ਲੱਗੇ ਆਪਣਾ ਪੰਜ ਚਾਰ।
ਗੱਡੀ ਇੱਧਰ ਹੀ ਕੱਟ ਦੇ ਕਿ ਜੱਗੇ ਨੇ ਉਹ ਪਾਣੀ ਇੱਧਰ ਮੋੜ ਲਿਆ। ਤੇ ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਅੱਗੇ ਨਹੀਂ ਕਿਤੇ ਆਏ ਸੀ ਸਾਡੇ ਕਨੀ ਨਾ ਖੇਤਾਂ 'ਚ ਭਾਈ ਸੂਰ ਆਉਣ ਲੱਗ ਗਏ। ਐਂ ਨਹੀਂ ਪਤਾ ਕਹੇ ਜਿਹੇ ਰੰਗ ਦੇ, ਕਾਲੇ ਆ ਕਿ ਭੂਰੇ ਜਿਹੇ ਆ ਉਹ। ਤੇ ਕੰਜਰ ਦੇ ਨੇ ਵੱਟਾਂ ਐਂ ਕਰਤੀਆਂ ਕਿਵੇਂ ਗ੍ਰਾਈਂਡਰ ਹੁੰਦੇ ਨੇ। ਆ ਜੱਗੇ ਦੀ ਵੱਟ ਸਾਰੀ ਖਰਾਬ ਕਰਤੀ, ਜਿਉਂ ਤੋਂ ਉੱਥੋਂ ਮੂੰਹ ਪਾਇਆ ਐਂ ਚੱਲਦੇ ਸੀ ਕਿਵੇਂ ਪੋਕਲੇਨ ਮਸ਼ੀਨ ਚੱਲਦੀ ਹੁੰਦੀ ਹੈਗੀ। ਸੂਰ ਕੰਜਰ ਦੇ ਨੇ। ਜੱਗਾ ਕਿੱਥੇ ਲੋਡ ਕਰਕੇ ਗਿਆ, ਕਹਿੰਦਾ ਮੈਂ ਵੱਟਾਂ ਲੋਡ ਕਰਕੇ ਆਇਆ ਸੂਰਾਂ ਨੇ ਸਾਰੀਆਂ। ਸਾਰਾ ਕੰਮ ਖਰਾਬ ਕਰਤਾ ਸੂਰਾਂ ਨੇ ਓਏ। ਤੇ ਆਹ ਛੱਡ ਰੱਖੀ ਜੱਗੇ ਨੇ ਪਾਈਪ ਲਾਈਨ। ਖੜ ਜਾ ਕੇ ਨਾ ਮੇਰਾ ਦਮ ਚੜ੍ਹ ਗਿਆ। ਮੈਂ ਉੱਥੋਂ ਭੱਜ ਗਿਆ ਸੀ ਤੇ ਇੱਕ ਲੋਟਣੀ ਵੀ ਖਾ ਗਿਆ ਉੱਥੇ। ਉੱਚੇ ਨੀਵੇਂ ਵਾਹਣ ਆ ਯਾਰ, ਬੂਟ ਜੇ ਪਾਏ ਸੀ ਉੱਥੇ ਪਤਾ ਨਹੀਂ ਲੱਗਿਆ। ਆਹ ਦੇਖੋ, ਆਹ ਆਹ ਮਿੱਟੀ ਨਾ ਸੂਰਾਂ ਨੇ ਵੱਟ ਪੱਟੀ ਆ ਸਾਰੀ। ਆਹ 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 ਵੀ ਗਾਹਾਂ ਦੇਖ, ਆ ਜੱਗਾ ਹੁਣ ਪੋਚ ਕੇ ਗਿਆ ਵੱਟਾਂ ਸਾਰੀਆਂ। ਇਹਦਾ ਨਵਾਂ ਪੰਗਾ ਹੀ ਆ ਓਏ। ਆਹ ਆ ਸੂਰ ਨੇ ਕਰਿਆ ਰਾਤ। ਤੇ ਇੱਕ ਗੱਲ ਹੋਰ ਦੱਸਦਾ, ਕਾਲਾ ਕਹਿੰਦਾ ਸਾਡੀਆਂ ਗਾਜਰਾਂ, ਮੂਲੀਆਂ ਤੇ ਲਸਣ ਪੱਟ ਗਏ ਸਾਰੀ। ਜੇ ਇਹਦੇ ਕੋਲੇ ਆ ਗਏ ਤਾਂ ਮੇਰੇ ਕੋਲੇ ਵੀ ਆ ਸਕਦੇ ਆ ਓਏ, ਕਿਉਂਕਿ ਫਿਰ ਮੇਰਾ ਵੀ ਨਾਲ ਹੀ ਹੈ ਕੰਮ ਇਹਨਾਂ ਦੇ। ਭੈੜਾ ਓਏ। ਤੇ ਆ ਤੁਹਾਨੂੰ ਰਾਤ ਨੂੰ ਕਈ ਵਾਰ ਦਿਖਾਇਆ ਮੈਂ, ਕਿੱਥੋਂ ਪਾਣੀ ਨਹੀਂ ਵੱਢ ਕੇ ਲੈ ਕੇ ਆਉਂਦਾ ਰਾਤ ਨੂੰ, ਤੁਹਾਨੂੰ ਅੱਜ ਉਹ ਦਿਨੇ ਦਿਖਾਉਣੇ, ਖੜ ਜਾ। ਆਹ ਦੇਖ, ਆਹ ਕਾਲੇ ਦੀ ਮੋਟਰ ਹੈ, ਆਹ ਜੱਗੇ ਦੀ ਹੈ। ਆਹ ਦੇਖ, ਜੇ ਮੋਟਰ ਦਾ ਪਾਣੀ ਐ ਬਿਨਾਂ ਖਾਲ ਤੋਂ ਲਾਉਣਾ ਇੱਧਰ ਤੋਂ ਨਾ, ਆਹ ਪਾਣੀ ਵੀ ਆਈ ਜਾਂਦਾ ਇੱਧਰ ਓਏ। ਆਹ ਦੇਖ, ਆਏਂ ਆਉਂਦਾ ਪਾਣੀ। ਇਹ ਖੇਤਾਂ 'ਚ ਇੱਥੇ ਨਾ ਉਹ ਬਣਾ ਰੱਖਿਆ ਹੈੱਡ ਨਿੱਕੇ ਨਿੱਕੇ, ਦੇਖ। ਇਹ ਆਪਣਾ ਇਹਦੇ ਵਿੱਚ ਡਿੱਗਦਾ ਤੇ ਇਹ ਚੱਲੀ ਵੀ ਜਾਂਦਾ ਪਾਣੀ ਮਾੜਾ ਜਿਹਾ ਓਏ। ਇਹ ਕੀ ਲੀਕ ਆ ਹੋਇਆ ਤੇ ਕਿਸੇ ਨੇ ਸੋਲਰ ਸਾਲਰ ਛੱਡ ਲਿਆ ਹੋਵੇ। ਆਹ ਪਾਣੀ ਜਿਹਾ ਨਾ ਤਿੰਨ ਇੰਚੀ ਵਾਂਗੂ ਆਈ ਜਾਂਦਾ ਖਾਲ 'ਚ, ਤੇ ਆਪਾਂ ਇਸੇ 'ਚ ਹੀ ਛੱਡਣਾ ਹੈਗਾ। ਚੱਲ ਦੇਖਦੇ ਆ ਕਿ ਆਹ ਨੱਕਾ ਲੀਕ ਆ ਉਹ ਬੰਤੇਗਾ। ਹਾਂ ਅਸੀਂ ਖੜ ਜਾ, ਦਿਖਾਉਣਾ ਮੈਂ ਇੱਥੇ ਆ ਕੇ। ਇੱਕ ਆ ਕੋਈ ਹੋਰ ਪੜੋਸੀ ਨਾ ਐ ਪਾਈਪ ਜਾਂਦੀ ਪੱਥਰ ਵਾਲੀ ਪੱਕੀ, ਤੇ ਉਹਦਾ ਆਹ ਪਾਣੀ ਕਹਿੰਦਾ ਮੈਂ ਵੀ ਤਿੰਨ ਇੰਚੀ ਕਿਹਦਾ ਆਈ ਜਾਂਦਾ ਹੈ ਨਾ। ਆਹ ਨੱਕੇ ਵਿੱਚ ਦੀ ਘੱਟੋ ਘੱਟ ਤਿੰਨ ਇੰਚੀ ਆਰਾਮ ਨਾਲ ਪਾਣੀ ਆਈ ਜਾਂਦਾ। ਉਹਨੂੰ ਮੈਂ ਬੋਲ ਵੀ ਮਾਰੇ ਸੀ ਬਿੱਲੇ ਨੂੰ, ਓ ਬਿੱਲਿਆ ਓਏ, ਝਾਕਦਾ ਹੀ ਨਹੀਂ। ਉਹ ਬੈਠਾ, ਉਹ ਦੇਖੀ, ਇਹ ਆ ਬੈਠਾ ਪੁਲੀ ਤੇ, ਇਹ ਆ ਬੈਠਾ ਸਿਰ ਜਾ ਨਹੀਂ, ਆ ਬੈਠਾ, ਆ ਬੈਠਾ, ਖੜ ਜਾ ਦੀ, ਇਹ ਆ ਬੈਠਾ ਨਹੀਂ ਸੋਲਰ ਜੇ ਕੋਲੇ। ਇਹਨੂੰ ਮੈਂ ਬੋਲ ਪਹਿਲਾਂ ਬਥੇਰੇ ਮਾਰੇ। ਤੇ ਆ ਪਾਣੀ ਮੈਂ ਕਿਹਾ ਚੱਲ ਕੱਸ ਲੂਆ ਨੱਕਾ, ਚੱਲ ਆਪਾਂ ਕਰਾਂ ਉਹ ਮੋਟਰ ਛੱਡਦੇ ਹਾਂ ਉਹ ਕੋਠੇ ਵਾਲੀ ਸਾਹਮਣੇ। ਮੋਟਰ ਚਲਾਉਣੇ ਆਪਾਂ, ਇਹਦੇ ਅੱਗੇ ਨਾ ਪਾਈਪ ਚੜਾਉਣਾ ਪੰਜ ਇੰਚੀ, ਤੇ ਮੋ ਪਾਈਪ ਵੀ ਆ ਕੋਠੇ ਦੇ ਵਿੱਚ।
ਜੇ ਹੁਣ ਡਿੱਗ ਪਿਆ ਪੱਕੇ ਖਾਲ ਚੋਂ, ਹੁਣ ਫਿਰ ਲਹੂ ਵੀ ਕਢਾ ਲੂੰਗਾ ਮੈਂ। ਉਹਦਾ ਕੱਚੇ ਜਿਹੇ ਸੀ, ਡੰਗਾ ਲੈ ਗਿਆ ਸੀਗਾ। ਆਹ ਪਈ ਹੈ ਪਾਈਪ ਜੀ। ਲਾਈਟ ਅੱਜ ਵੀ ਨਹੀਂ ਇੱਥੇ ਹੋਈ। ਚੱਲ ਕੇ ਨਾ ਪਾਈਪ ਧਰ ਕੇ ਆਉਣੇ ਆ ਯਾਰ। ਆਹ ਇੱਥੇ ਲਾਈਟ ਹੈ ਨਹੀਂ ਨਾ, ਤੇ ਆਪਾਂ ਦੇਖਦੇ ਔਨ ਕਰਕੇ ਚੱਲਦਾ ਕਿ ਨਾ। ਆ ਦੇ ਆ ਗਈ ਓਏ, ਤਿੰਨ ਸੌ ਚੁਰਾਸੀ ਹੈ ਲਾਈਟ ਹੈ ਨਾ। ਹੋ ਸਕਦਾ ਅੰਦਰੋਂ ਭਈਆ ਆਫ ਹੋਵੇ। ਚੱਲ ਖੜ ਜਾ, ਮੈਂ ਦੇਖਦਾ। ਤਿੰਨ ਸੌ ਤਿਰਾਸੀ ਚੁਰਾਸੀ ਇੰਨੀ ਕੁ ਲਾਈਟ ਹੁੰਦੀ ਹੈ ਨਾ। ਤੇ ਸਟਾਰਟਰ ਔਨ ਕਰਤਾ ਆਪਾਂ, ਆ ਇੱਕ ਗੇਅਰ ਲੱਗੀ ਤੇ ਹੁੰਦੇ ਉਹ ਚੱਲ ਪਈ ਹੈ ਨਾ। ਸ਼ੁਕਰ ਹੈ ਖਾਜਾ ਵਾਲੀ ਦਾ। ਤੇ ਲੋਡ ਕਿੰਨੇ ਦਾ ਲੈਂਦੀ ਹੈ ਇਹ? ਵੀਹ ਦਾ, ਵੀਹ ਦਾ ਲੋਡ ਤੇ ਤਿੰਨ ਸੌ ਉਣਹੱਤਰ ਲਾਈਟ ਰਹਿ ਗਈ। ਪਾਣੀ ਇੱਧਰ ਨੂੰ ਪੁੱਠਾ ਚੱਲ ਪਿਆ ਨਾ, ਇਹ ਉਹ ਉੱਥੋਂ ਤੱਕ ਜਾਊਗਾ, ਉਹ ਮੋਟਰਾਂ ਤੱਕ, ਮੰਨ ਲਾ ਦੋ ਕੁ ਕਿੱਲੇ ਪਿੱਛੇ ਇੱਧਰ ਨੂੰ ਜਾਊਗਾ ਤੇ ਅੱਧਾ ਕਿਰਾ ਇੱਧਰ ਜਾਊਗਾ। ਕਦੋਂ ਉੱਥੋਂ ਰੁੱਕ ਕੇ ਆ ਗਿਆ ਫੇਰ ਇੱਧਰ ਨੂੰ ਜਾਊ ਕਿਤੇ। ਊਂ ਘਰ ਅੱਧਾ ਹੀ ਵਾਂਗੂ ਤਾਂ ਜਾਂਦਾ ਹੀ ਇੱਧਰ, ਅੱਧੇ ਤੋਂ ਘੱਟ ਜਾਂਦਾ। ਹਜੇ ਪਾਣੀ ਥੋੜ੍ਹਾ ਜਿਹਾ ਵਧਿਆ, ਸਾਰਾ ਤਾਂ ਨਹੀਂ ਆਇਆ ਹਜੇ ਖਰਾ। ਯਾਰ ਆਹ ਨੱਕੇ ਦੇਖੀ ਕਿਵੇਂ ਇੱਧਰ ਛੱਡਣਾ, ਇੱਧਰ ਛੱਡਣਾ, ਹੈ ਚ ਛੱਡਣਾ। ਦੇਖ ਬਿੰਗ ਬਲਾ ਇਉਂ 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 ਐਂ ਤੇ ਜਾਂਦਾ ਹੋ ਉੱਥੇ। ਤੇ ਆਪਾਂ ਛੱਡਦੇ ਆ ਕਿ ਸੋਲਰ। ਅੱਜ ਦਿਨੇ ਲਾਈਟ ਆਈ ਸੀ ਮੋਟਰਾਂ ਦੀ। ਤਿਆਰੀ ਕਰਨੀ, ਭੱਜਾ ਦੌੜੀ ਕਰਨੀ, ਬਾਹਲਾ ਟਾਈਮ ਲੱਗ ਜਾਂਦਾ ਹੈ। ਤੇ ਪਾਣੀ ਸਾਰਾ ਇਹ ਆਈ ਉਹ ਤੁਹਾਡੀ ਭੈਣ ਨੂੰ ਦੋ ਘੰਟਿਆਂ 'ਚ ਹੀ ਲੱਗ ਦੋ ਘੰਟਿਆਂ 'ਚ ਹੀ ਲੱਗ ਜੂਗਾ। ਹੋ ਮੋਟਰ ਕੋਲ ਚੱਲਦੇ ਹਾਂ, ਖੜ ਜਾ। ਪਾਣੀ ਆਪਣੀ ਮੋਟਰ ਤੋਂ ਗਾਂਹ ਟੱਪ ਗਿਆ ਤੇ ਆਪਾਂ ਛੱਡਦੇ ਹਾਂ ਆਪਣੀ ਬੰਬੀ ਤੇ ਢੱਕਣ ਦੇ ਕੇ ਕੱਢ ਤੇ ਇੱਧਰ ਦਿੰਦੇ ਹਾਂ ਦੱਬ, ਫਿਰ ਮੋਟਰ ਦਿੰਦੇ ਹਾਂ ਛੱਡ, ਇੱਥੋਂ ਜਾਵਾਂਗੇ ਭੱਜ ਤੇ ਦਵਾ ਦਵ। ਸੂਰਾਂ ਵਾਲਾ ਕੰਮ ਭੈੜਾ ਹੋ ਗਿਆ। ਤੇ ਕਿਹੜਾ ਖਾਲ ਜੱਗੇ ਦਾ ਢਾਇਆ ਸੀ ਨਾ, ਹੁਣ ਕਿਵੇਂ ਪਾਣੀ ਆਇਆ ਤੇ ਸਾਰੇ ਟੁੱਟ ਗਿਆ ਉਹ। ਆਪਾਂ ਮੋਟਰ ਛੱਡਦੇ ਹਾਂ ਕਹਿੰਦਾ, ਫੇਰ ਦਿਖਾਉਣੇ। ਮੋਟਰ ਦਿੱਤੀ ਕਰ ਆਉਣ, ਚੱਲ ਚੱਲ ਚੱਲ। ਤੇ ਟਾਈਮ ਹੋ ਗਿਆ ਤਕਰੀਬਨ ਸਾਢੇ ਬਾਰਾਂ ਦਾ ਦਿਨ ਦਾ।
ਕੁਛ ਉਹ ਪਾਈਪਲਾਈਨ ਲੀਕ ਹੋਈ ਜਾਂਦੀ, ਕੁਛ ਆਪਣਾ ਸੋਲਰ ਚੱਲ, ਕੁਛ ਇਹਦਾ ਕਿਵੇਂ ਘੱਟ ਹੈ ਉਹ ਪੂਰਾ ਹੋ ਗਿਆ। ਤੇ ਦੋ ਮੋਟਰਾਂ ਜਿੰਨਾ ਪਾਣੀ ਹੋ ਗਿਆ ਤੇ ਡੂਢ ਘੰਟੇ ਦੇ ਘਰਾਂ 'ਚ ਲੱਗਣਾ ਚਾਹੀਦਾ ਖਾਰਾ ਇੱਕ ਕਿੱਲਾ ਥਾਂ। ਹੁਣ ਆਖੋਗੇ ਇੰਨਾ ਥਾਂ, ਕਿਉਂਕਿ ਗਿੱਲੇ ਜੇ ਪਏ ਆ ਕਿਆਰੇ ਜੇ, ਕਿਆਰਿਆਂ 'ਚ ਖੜਦਾ ਨਹੀਂ ਪਾਣੀ, ਦਵਾ ਦਬ ਦਵਾ ਦਬ ਚੱਲੀ ਜਾਂਦਾ ਕੰਟੀਨਿਊ। ਆਪਾਂ ਆਹ ਦੇਖ ਧੋਰੀ ਖਾਲ 'ਚ ਛੱਡਤੀਆਂ ਪਾਈਪਾਂ ਤੇ ਪਾਣੀ ਉਹ ਜੱਗੇ ਦਾ ਖਾਲ ਸਾਰਾ ਖਿਲਰ ਗਿਆ ਉੱਥੇ ਹੋ ਜਾਂਦਾ ਭੱਜਿਆ, ਮੈਨੂੰ ਕਹਿ ਕੇ ਅੱਜ ਬੋਲ ਮਾਰੇ ਸੀ। ਤੇ ਆਪਾਂ ਸਾਹਮਣੇ ਜਾ ਕੇ ਆਪਣਾ ਗਾਹਾਂ ਪਾਣੀ ਉੱਥੇ ਆਪਾਂ ਚੱਪੂ ਲਾ ਕੇ ਆ ਕੇ ਤੇ ਇਹ ਨੱਕਾ ਆਪਣੇ ਨੂੰ ਬੰਨੀ ਜਾਂਦਾ ਹੈਗਾ। ਆਪਾਂ ਇੱਥੋਂ ਮਿੱਟੀ ਕੱਢਦੇ ਸੀ, ਤੁਹਾਨੂੰ ਦੱਸਿਆ ਵੱਡੀ ਮਿੱਟੀ। ਪਹਿਲਾਂ ਕਾਲੇ ਨੇ ਚੱਪੂ ਕੱਢਿਆ ਸੀ, ਕਰ ਉਹ ਗਿਆ ਦੋ ਮੋਟਰਾਂ ਦਾ ਪਾਣੀ, ਉਹ ਨਿਸ਼ਾਨੀ ਲੱਗ ਰਹੀ ਉੱਥੇ ਤੱਕ, ਹੋ ਸਕਦਾ ਹੁਣ ਵੀ ਉੱਥੋਂ ਤੱਕ ਆ ਜੇ। ਪਹਿਲਾਂ ਦੋ ਬਿਜਲੀ ਵਾਲੀਆਂ ਦੱਸਦੀਆਂ ਸੀ, ਹੁਣ ਸਾਢੇ ਸੱਤ ਤੇ ਇੱਕ ਦੱਸਦੀ ਹੈ ਤੇ ਕੁਛ ਉਹਨਾਂ ਦਾ ਪਈ ਜਾਂਦਾ, ਦੋ ਹੀ ਹੁਣ ਮੰਨੋ। ਤੇ ਪਾਣੀ ਦੁਬਾਰੇ ਪਹੁੰਚ ਗਿਆ ਆਪਣੇ ਉੱਧਰ ਤੇ ਚੱਲਦੇ ਆਂ, let's go ਹੁੰਨੇ ਉੱਥੇ। ਚੱਲ ਨਹੀਂ ਕੱਗੇ ਪੈ ਜੰਨੇ ਪੱਗੇ। ਆਹ ਆਪਣੀ ਕਣਕ ਆ, ਇਹ ਗਮਾਰੇ ਵਾਲੀ ਕਣਕ ਹੈ ਸੰਗਤੋਂ। ਆਹ ਦੇਖ ਕਿਹਦਾ ਕਣਕ ਤੇ ਛੱਲੇ ਜਿਹੇ ਆ ਜਾਂਦੇ ਨਾ, ਉਦੋਂ ਐਂ ਜੀ ਕਰਦਾ ਵੀ ਦੇਖੀ ਅੱਗੇ ਇਹਨਾਂ ਨੂੰ ਹਨਾ। ਦੇਖ ਕੁਦਰਤ ਦੇ ਰੰਗ। ਆ ਗੁਰੂ ਘਰ ਨਾ ਇੱਥੇ ਛਟੀਆਂ ਚੱਕੀ ਜਾਂਦੇ ਆ ਤੇ ਮੈਨੂੰ ਇੱਥੇ ਰੌਲਾ ਸੁਣਦਾ ਪਾਣੀ ਲਾਉਂਦੇ ਨੂੰ। ਹੋ ਸਕਦਾ ਸ਼ੌਰ ਚ ਕਿਸ ਚ ਸਿਰ ਫਸਾ ਲਿਆ ਹੋਵੇ ਸਾਰੀ ਸੰਗਤ ਨੇ, ਕਿਉਂਕਿ ਚੌੜ ਪੈ ਕੇ ਸ਼ੌਰ ਹੀ ਚੱਕ ਲੈਂਦੇ ਆ, ਤਾਂ ਚੌੜ ਚੌੜ ਹੀ ਹੁੰਦੀ ਹੈ ਤੇ ਸ਼ੋਰ ਸ਼ੋਰ ਹੀ ਹੁੰਦੇ ਆ। ਆਪਾਂ ਮੋਟਰ ਇੱਕ ਬੰਦ ਕਰ ਜਾਂਦੀ ਨੇ, ਆਪਣਾ ਪਾਣੀ ਲੱਗ ਗਿਆ ਹਨਾ। ਪਹਿਲਾਂ ਮੈਂ ਬਿਜਲੀ ਵਾਲੀ ਬੰਦ ਕਰਨ ਜਾਂਦਾ ਸੀ ਤੇ ਲੀਲਾ ਦਾ ਮੇਰੇ ਦੋ ਕਿਆਰੇ ਰਹਿੰਦੇ ਆ ਤੇ ਮੈਂ ਲਾ ਲੈਂਦੇ। ਫਿਰ ਮੈਂ ਭੱਜ ਕੇ ਇਹਦਾ ਚੱਪੂ ਖੋਲ੍ਹਿਆ ਤੇ ਇਹ ਉਹਨੇ ਆਉਂਦਾ ਮੈਂ ਆਉਣਾ ਹੈਗਾ। ਹੁਣ ਇਹ ਮੋਟਰ ਆਪੇ ਬੰਦ ਕਰਿਆ ਲਾਈਟ ਵਾਲੀ, ਇਹ ਆਂਦਾ ਮੈਂ ਆਪੇ ਬੰਦ ਕਰਿਆ। ਤੇ ਮੇਰੇ ਕਿਆ ਘਾਰੇ ਕਿਆਰੇ ਚ ਪੈ ਗਏ ਤੇ ਹੁਣ ਲਾਸਟ ਵਾਲੇ ਪੂਰਾ ਪਾਣੀ ਪੈ ਗਿਆ ਤਾਂ ਹੋਊ ਕੰਮ ਉੱਥੇ ਦਿਖਾਉਣੇ ਹੁਣ। ਆਹ ਭਰਤਾ ਗਵਾਂਢੀਆਂ ਦਾ ਟੋਆ ਹਨਾ, ਤਾਂ ਮੇਰੇ ਚੜਾਤੇ ਸਾਹ ਕਿਲੇ ਨੇ। ਜੇ ਕਦੇ ਖੱਡ ਹੋਵੇ ਤਾਂ ਬੰਦਾ ਬੰਦ ਵੀ ਕਰ ਲੇ, ਉਹ ਤਾਂ ਬੰਦ ਨਹੀਂ ਹੁੰਦੀ, ਨਵਾਂ ਕਿਆਰਾ ਪਹਿਲਾਂ ਲੱਗ ਜਾਂਦਾ। ਕਿਆਰੇ ਅੱਜ ਕੱਲ੍ਹ ਨਾ ਛੇਤੀ ਲੱਗ ਜਾਂਦੇ ਪੰਜ ਕੁ ਮਿੰਟਾਂ 'ਚ ਹੀ। ਦੋ ਮੋਟਰਾਂ ਸੀ, ਹੁਣ ਮੈਂ ਪਿੱਛੋਂ ਘੱਟੋ ਘੱਟ ਇੱਥੋਂ ਹੋਊਗੀ ਪੰਦਰਾਂ ਸੋਲਾਂ ਕਿੱਲੇ ਪਿੱਛੇ ਮੋਟਰ। ਉਹਦਾ ਸ਼ੁਕਰ ਹੈ ਲੀਲੇ ਨੇ ਵੱਢ ਲਿਆ ਇੱਥੇ ਆ ਕੇ, ਇੱਕ ਆਪਦੀ ਮੋਟਰ ਬੰਦ ਕਰਕੇ ਆ ਭੱਜ ਗਏ। ਤੇ ਆਹ ਦੇਖ ਕੀ ਗਾਹ ਪਾਇਆ, ਆਹ ਦੇਖ ਇੱਥੋਂ ਟੁੱਟਿਆ ਪਾਣੀ ਆ। ਤੇ ਇਹ ਬੇੜਾ ਬੈਠਾ ਚੂਹਿਆਂ ਦਾ, ਮੇਰੇ ਸਾਲਿਆਂ ਦਾ, ਮੇਰਿਆਂ ਦਾ। ਤੇ ਹੁਣ ਉਹ ਗਾਂਹ ਦੇਖ ਕਿੱਥੇ ਮੈਂ ਰੰਡੀ ਰੋਣਾ ਹੈ।
ਮੈਂ ਤਾਂ ਇਹਨੂੰ ਐਂ ਲੱਗਦਾ ਕਿੱਦਾਂ ਪਾਣੀ ਪਾਉਣਾ, ਇਸ ਤਾਂ ਇੱਕ ਦਿਨ ਪਹਿਲਾਂ ਬਲੱਡ ਘਟਾ ਜਾਂਦੇ ਆ ਬਈ ਕੱਲ੍ਹ ਨੂੰ ਪਾਣੀ ਲਾਉਣਾ ਪਊ। ਕੋਈ ਤਾਂ ਕਿੱਲਾ ਹੋਵੇ ਢੰਗ ਨਾਲ ਬੈਠ ਕੇ ਲਾ ਲੇ ਬੰਦਾ ਯਾਰ, ਕੋਈ ਤਾਂ ਲਾ ਲੇ। ਹੱਦ ਹੋ ਗਈ, ਮਾਰ ਤੇ ਮੈਨੂੰ ਤਾਂ। ਨਾ ਕੋਈ ਚਾਹ ਨਾ ਕੋਈ ਪਾਣੀ ਲੈਣਾ ਦੇਣਾ ਨਹੀਂ ਪੈਂਦੀ ਕਿੱਥੇ ਸੇ ਪਾ ਪਈ ਕਈ ਜੀ ਮੈਂ ਤਾਂ ਲਾਉਂਦਾ ਯਾਰ, ਮਾਰ ਕੇ ਧਰਤੇ ਭੈਣ ਦੀ।
ਹਾਂਜੀ ਦੋਸਤੋ, ਕਿਹੜੇ ਪਿਛਲੇ ਵਲੌਗ 'ਚ ਭਰਾਵਾਂ ਨੇ ਕਮੈਂਟ ਕੀਤੇ ਸੀ ਉਹਨਾਂ ਦੇ ਨਾਂ ਸਿੰਘ ਗੁਰਦੀਪ, ਉਹ ਵੀਰ ਦਾ ਧੰਨਵਾਦ ਕਰਦੇ ਆ। ਸਿੰਘ ਗੁਰਦੀਪ ਦਾ ਕਮੈਂਟ ਕੀਤਾ, ਸ਼ੁਕਰੀਆ। ਤੇ ਗੁਰਵਿੰਦਰ ਸਿੰਘ ਗਿੱਲ, ਗੁਰਵਿੰਦਰ ਸਿੰਘ ਗਿੱਲ ਦਾ ਵੀ ਧੰਨਵਾਦ ਕਰਦੇ ਆ, ਕਮੈਂਟ ਕਰਨ ਵਾਸਤੇ ਸ਼ੁਕਰੀਆ। ਅੱਗੇ ਤਸਵਿੰਦਰ ਸਿੰਘ ਬੜੈਚ, ਤਸਵਿੰਦਰ ਸਿੰਘ ਵੀਰ ਦਾ ਵੀ ਧੰਨਵਾਦ ਕਰਦੇ ਆ, ਕਮੈਂਟ ਕੀਤਾ। ਸਿਮਰਜੀਤ ਸਿੱਧੂ ਤਾਰੂਆਣਾ, ਸਿਮਰਜੀਤ ਦਾ ਵੀ ਵੀਰ ਦਾ ਧੰਨਵਾਦ ਕਰਦੇ ਹਾਂ, ਕਮੈਂਟ ਕੀਤਾ। ਉਮੀਦ ਕਰਦਾ ਤੁਸੀਂ ਇੱਦਾਂ ਹੀ ਪਿਆਰ ਬਣਾਈ ਰੱਖੋਗੇ। ਤਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।